ਸਾਰੇ ਅਨੁਭੂ ਲੋਕ ਬਹੁਤ ਬਧਰ ਪਰਵਾਨ ਹੋ ਗਏ ਜੀ ਵਾਹਿਗੁਰੂ ਜੀ ਦਾ ਫਤਵਾ ਸਾਹਿਬ ਹੋਏ ਜੀ ਕੀ ਬਤਰੀ ਆ ਭਾਈ ਮੋਬਾਈਲ ਪਰ ਕਰਕੇ ਲੋ ਇਸ ਘੜੀ ਦੇ ਵਿੱਚ ਆ ਮੂਹਰੇ ਬਲੇ ਕਹੀ ਗੱਲ ਕੋਚ ਕੌਸਾ ਪੰਥ ਗਵਾਰ ਦੇ ਨਾਮ ਆ ਕੇ ਖੜਾ ਹੋਇਆ ਜੀ ਯਾਰ ਬੰਦਾ ਕੌਣਾ ਜਾਣੇ ਬਹੁਤ ਸਗੁਣ ਵਸੂਸਾ ਬੰਦਾ ਹੈ ਸਭ ਦੇ ਬਚਨ ਸਾਰੇ ਕਮਿੰਟ ਕਰਦੇ ਆਂ ਜਿਹੜਾ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਤੇ ਭਾਈ ਸੁਮੇਸ਼ ਸਿੰਘ ਜੀ ਜਿੱਥੇ ਆਏ ਨੇ ਉਹਨਾਂ ਨੇ ਜਿੰਨੀ ਸੌ ਜਿਹੜੇ ਦੇ ਉਹਨਾਂ ਕੰਧਾਂ ਦੇ ਵਿੱਚ ਵਿਆਰੇ ਨੇ ਇਸ ਵੀਰ ਨੂੰ ਸਿਰ ਉਹੀ ਮਹਿਸੂਸ ਕਰ ਸਕਦਾ ਜਿਨ੍ਹਾਂ ਨੇ ਮੌਜੂਦ ਹੈ ਨੇ ਮੇਰਾ ਤੇ ਮੇਰੇ ਪਰਿਵਾਰ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ ਅਸੀਏ ਤਿਆਰ ਖੇਤਾਂ ਦੇ ਰਸਕੀਤੀ ਕਰਦੇ ਸੀ ਜਦੋਂ ਬੜਵੇ ਸੀ ਇਹ ਧਰਤੀ ਕਮਗੀ ਦਾ ਕਿਤਾ ਵਿਸ਼ਵੈਸ਼ ਕਿਤਾ ਸਰਹਸਿਵੀ ਗੋਵਰ ਸੰਘੀ ਦੇ ਚਾਰਮਾ مشهور ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਮਸੂਲ ਕਰਦਾ ਹਾਂ ਕਿ ਸਬ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਲੱਗਿਆ ਹੋਇਆ ਕਿਹੜਾ ਧੂੜ ਦਾ ਕੰਮ ਮੇਰੇ ਵੱਥੇ ਨਾ ਲੱਗਿਆ ਜਿਹੜਾ ਮੈਨੂੰ ਜਿਵੇਂ ਇਥੋਂ ਚੱਲ ਕੇ ਕੌਮੀਸ਼ ਯੂਨੀਵਰਸਿਟੀ ਮੈਂ ਆਪਣੀ ਨਵਾਂ ਸਥਾਨ ਤੇ ਚੱਲੇ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਕੌਮੀ ਸ਼ਹੀਦ ਭਾਈ ਕਰਤਾਰ ਸਿੰਘ ਗੋਲਦੀ ਦੇ ਇਥੋਂ ਅਸ਼ੀਰਵਾਦ ਬੜਿਆ ਗੁਰੂ ਸਾਹਿਬ ਦਾ ਮੈਂ ਨਮਸਕਾਰ ਲਿਆ ਗਿਆ ਸ਼ਹੀਦ ਦੇ ਵਾਧਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦੀ ਦੀ ਤਹਣ ਦਿੱਤੀ ਕਮਦੀ ਕਮ ਉਹਦੀ 30 ਵਰ੍ਹਿਆਂ ਤੋਂ ਮੇਰੇ ਨਾਲ ਇੱਕ ਜਗਿਆ ਦੀ ਤਰ੍ਹਾਂ ਮੜ ਰਹੀ ਹੈ ਤੇ ਸੰਘਰਸ਼ ਕਰ ਰਹੀ ਹੈ ਉਹ ਧਰਤੀ ਹੈ ਜਿਹੜੀ ਦੇ ਨਾਲ ਸਹਿਬ ਸਿੰਘ ਜੀ ਹਰਗੋੜ੍ਹ ਦਾ ਪਾਸਾ ਸਹਿਬ ਦੇ ਚਾਹਨਾ ਨੂੰ ਸ਼ੂ ਪ੍ਰਾਪਤ ਕਰਦੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਤਰਵਾਰ ਸਿੰਘ ਜਸ ਸਿੰਘ ਵਾਲਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਜ਼ਖ਼ਮ ਨੂੰ ਉਸ ਪਰਿਵਾਰ ਦੇ ਗਾਹੇ ਦੇ ਬੱਚੋ ਜਦੋਂ ਮੈਨੂੰ ਯਾਦ ਆ ਜਦੋਂ ਮੈਂ ਦੇ ਕੌਮੀ ਸੀਰ ਪਾਇ ਤਲਾਵਤ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਗਲੀ ਭੈਣ ਨੇ ਬਸੇ ਅੱਜ ਕਹਿ ਕੇ ਦੋਹਰਾ ਕੇ ਜੀਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ ਹੁਕਮਰਾਨ ਆਪਣਾ ਫੈਸਲਾ ਪਹਿਲੇ ਹੀ ਨਹੀਂ ਕਰਲੇ ਈ ਸਾਲ ਹੋ ਗਏ ਕੋਈ ਅਸਾਨਾ ਬੋਲ ਦਿਓ ਕਿ ਉਹਨੂੰ ਰਹਾਣਾ ਮਿਲ ਜਾਈ ਮੈਂ ਉਹਨੂੰ ਵਾਅਦਾ ਕਰਕੇ ਆ ਤਨ ਮੈਂ ਸੱਚੀ ਬੋਲਦਾ ਮੈਂ ਕੋਈ ਐਸਾ ਨਹੀਂ ਕਹਿੰਦਾ ਅਸੀਂ ਧਰਤੀ ਤੇ ਜਦੋਂ ਅਸੀਂ ਚੱਲੇ ਮੈਨੂੰ ਉਸ ਦਿਨ ਮੇਰੇ ਦਿਲ ਨਾਲ ਅੱਛੀ ਜਿਹੀ ਖੁਸ਼ੀ ਦਾ ਜਦੋਂ ਮੈਂ ਦੇ ਦਰਵਾਜ਼ਾ ਸੀਗਾ ਮੰਮੀ ਡੈਡੀ ਤੋਂ ਸ਼ੀਰਮਾ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲੇ ਨਾ ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੀ ਮੰਜ਼ਿਲ ਵੱਲ ਭੱਜ ਰਿਹਾ ਹੋਵੇ ਸਾਡਾ ਮਿਸਰ ਸਫਲ ਹੋਇਆ ਕੌਮੀ ਸ਼ਹੀਦ ਭਾਈ ਦਰਵਾਜ਼ਾ ਜੈ ਸਿੰਘ ਵਾਲਾ ਆਪਣੀ ਸ਼ਹੀਦ ਸ਼ੌਹਤ ਦੇ ਕੇ ਕੌਮੀ ਸਿਰੇ ਦਖਤਾਂ ਨੂੰ ਮੜਿਆ ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਿਰਦਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਪਿਆਰ ਕੋਈ ਦੁਸ਼ਮਣੀ ਨਹੀਂ ਸੀ ਮੈਂ ਕੋਈ ਬਲਾਲਾ ਨਹੀਂ ਹਾਂ ਫਿਰ ਵੀ ਮੈਂ ਆਪਣੀ ਜੜੀਓ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਸੇ ਕਰਕੇ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਠ ਕੇ ਸਾਡੇ ਨਾਲ ਜਦੋਂ ਦੀ ਬੇਇੱਜ਼ਤੀਆਂ ਕੀਤੀਆਂ ਉਹਨਾਂ ਨੇ ਮਿੱਠ ਕੇ ਕੀਤੀਆਂ ਸਾਨੂੰ ਇਹ ਗੱਲ ਨੂੰ ਯਾਦ ਰੱਖਣੀ ਚਾਹੀਦਾ ਹੈ ਜਦੋਂ ਉਹਨਾਂ ਨੇ ਸ੍ਰੀ ਕਾਂਤਕ ਸੋਟ ਆਇਆ ਮਿੱਠ ਕੇ ਆਇਆ ਜਦੋਂ ਬਾਲਾ ਸਿੱਖਾਂ ਦਾ ਕਤਲਿਆਨ ਕੀਤਾ ਮਿਟ ਕੇ ਕੀਤਾ ਜਦੋਂ ਬਾਲਾ ਉਹਨਾਂ ਸਿੱਖਾਂ ਦੇ ਕਾਗਲਾਂ ਨੂੰ ਇਰਤਦਾਨ ਨਾ ਕਰਤਾ ਫੈਸਲਾ ਕੀਤਾ ਮਿਟ ਕੇ ਕੀਤਾ ਉਹਦਾ ਭਗਵਾਨ ਰਾਮ ਨੇ ਪੰਜਾਬ ਦੀ ਧਰਤੀ ਨੂੰ ਬਹੁ ਨਿਵਾਨ ਕੀਤਾ ਕਿ ਅਸੀਂ ਇਸ ਧਰਤੀ ਦੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਿਹਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਬਹੁ ਕਰਾਇਆ سارے سے اپنے ہاتھ رکھیا ہوں ہم اس نے یہ سب ہمیشتے ہیں فراؤس سے گھائیں بھائی دلاو سنگھ آسے کے وارے شہید ہو گئے تو دنی کرتاری ہو گئے میں آدمی در پچاکے کچھ نہیں کہا میں سب سے دو اکثر کو لے جان سامنے کہا میں اس کو شامل ہیں میں نے آپ کو آج دیا کہ جو تمت پتا ہوں ساڑے کہیں جائسا ہے ہمارد مدرے ساڑے کا پیٹھیا ہماردی ساڑے کھوڑے ناڑ دے اس ਆਖਰ ਦੇ ਕਿਸ ਸੰਕਰਤ ਜਸ ਜਸਨ ਜਨ ਕਦੇ 12 ਸਾਲ ਕੀ ਚੱਲਿਆ ਮੈਂ ਦੋ ਵਕਤ ਸਾਡੇ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਕਰਦਾ ਹਾਂ ਫੈਸਲੇ ਦਾ ਸਵੈਸਨ ਕੋਰਡ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਜਸ ਸਾਹਿਬ ਇੱਕ ਜਸ ਸਾਹਿਬ ਕਹਿੰਦੇ ਪਰਵਾਸੇ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪੈਣੀ ਮੈਂ ਕਿਹਾ ਜਸ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੁਸਮਣ ਕੇ ਨਹੀਂ ਸੀ ਬਟਾ ਮੈਂ ਜਨ ਆਦੋਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਆ ਆਖਰੀ ਫੈਸਲਾ ਕਰੇਗਾ ਸਾਰਾ ਸਿਆਣਾ ਹੈ 12 ਸਾਲ ਬਾਅਦ ਉਹ ਉਦੋਂ ਦੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਦੇ ਵਿੱਚ ਬੈਠੇ ਦੇ ਲਿਖ ਕੇ ਦੇਦਾ ਕਿ ਜਦੋਂ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਦੀ ਕੀਤਾ ਫਿਰ ਮੇਰੇ ਡੇਟੂ ਰਣਨ ਜਾਣੀ ਹੋਏ ਮੌਤ ਦੀ ਸਜ਼ਾ ਜੋ ਸਮਾਂ ਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸੀ ਜੱਡੇ ਲਾ ਕੇ ਉਸ ਸਦਨ ਨੂੰ ਤਾਂ ਰੋਕ ਦਿੱਤਾ ਪਰ ਸਰਦਿਆਂ ਲਾਪਰਵਾਹ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਝੱਡੇ ਚਲਾ ਕੇ ਆਪਣੇ ਕਾਨੂੰ ਲਾਉੜੇ ਸਾਡੀ ਫਾਸੀ ਦੀ ਜੱਗੀ ਦਾ ਕੋਈ ਗੱਲ ਨਹੀਂ ਬੋਲਦੇ ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਦੀ ਜੱਗੀ ਵਿੱਚ ਰੱਖਾ ਆਪਣੇ ਫੈਸਲੇ ਦਾ ਇੰਤਜ਼ਾਰ ਇਹ ਬੇਰਸਾਫੀ ਉਹ ਮਿੱਟ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨੂੰ ਪਤਾ ਨਹੀਂ ਹੈ ਇਹ ਬੇਰਸਾਫੀ ਜੋ ਹੋ ਰਹੀ ਆ ਮਿੱਟ ਕੇ ਹੋ ਰਹੀ ਆ ਮੈਂ ਖਾਸਾ ਪੰਜਾਬ ਦੀ ਸਾਰੀਆਂ ਸ਼ਖਸੀ ਤਰ੍ਹਾਂ ਧਿਆਨ ਆਵਾਜ ਨੇ ਅੱਜ ਕਹਿਣਾ ਚਾਹਣਾ ਕਿ ਅੱਜ ਜੇ ਸਾਡੀਆਂ ਸਸਤਾਵਾਂ ਨਜੂਬ ਹੋ ਜਾਣੇ ਸਭ ਇਸ ਕਰਕੇ ਹੋਏ ਇਸ ਤਰ੍ਹਾਂ ਨਾਮ ਦਾ ਹਮਤ ਕਰ ਰਹੀ ਹੈ ਕਿਉਂਕਿ ਅਸੀਂ ਆਪਣੇ ਰੱਤਾਂ ਆਪਣੇ ਦੀ ਅੱਜ ਨੂੰ ਬਹੁਤ ਤਿਆਰ ਰਹੇ ਆ ਜਦੋਂ ਸਾਡੀਆਂ ਸਸਤਾਵਾਂ ਮਜਬੂਰ ਹੋਣ ਗਿਆ ਕੋਈ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਦ ਉਵੇਂ ਉਵੇਂ ਹੀ ਸੁਰੱਖਿਅਤ ਰਹਿਣਗੇ ਅੱਜ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕਿ ਸਾਡੇ ਇੱਥੇ ਭਾਈ ਪੱਜ ਸਾਹਿਬ ਜੀ ਇਸ ਰਸਤੇ ਵਿੱਚ ਵੀ ਰਹੇ ਨੇ ਇਹ ਅੱਜ ਸਾਰਾ ਕੇਸ ਦੀ ਸਾਰੇ ਪੈੜਾ ਜਿੱਥੇ ਮੇਰੀ ਭੈਣ 30 ਸਾਲ ਤੋਂ ਨੱਢੀ ਚੱਲਦੀ ਹੈ 24 ਫਟੜਾ ਇਸ ਤਰ੍ਹਾਂ ਕੇ ਸ਼ੌਂਲੇ ਹੋ ਸਕੀ ਤੁਹਾਡਾ ਸਰੀਰ ਨੂੰ ਇਜਾਜ਼ਤ ਨਹੀਂ ਦਿੰਦਾ ਜਦੋਂ ਇਹ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਜਿੰਨੇ ਕਰਨਾ ਕੋਈ ਗੱਡੀ ਦੇ ਉੱਤੇ ਆਪਣਾ ਨੈਹੋ ਲੈਜਰ ਲੈਂਦੀ ਹੋਈ ਦਵਾਈ ਲੈਂਦੀ ਹੋਈ ਇਲਾਕਾ ਤੱਕ ਗਈ ਹੈ ਇਹ ਉਹ ਉਹਨਾਂ ਕੋਲੇ ਫਿਕਸ ਆਇਆ ਮੇਰੀ ਭੈਣ ਦੇ ਬੀਬੀ ਕਹਿੰਦੀ ਕੋੜਾ ਲਾਵੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦੀ ਬੇਵਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਟੀ ਦੇ ਵਾਰਿਆ ਦੁਸ਼ਮਣ ਦੇ ਹੱਥੋਂ ਸਾਡੇ ਕਲਾਕਾਰਾਂ ਦਾ ਕੰਮ ਕਰਦੇ ਨੇ ਤੁਸੀਂ ਕਹੋ ਜਾਗੂ ਕੇ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ بس ਸਾਰੇ ਨੂੰ ਕਹਿਣਾ ਫਾਸਾ ਪੰਥ ਇੱਕ ਵੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਹ ਸ਼ਰਮਣੀ ਕਮੇਟੀ ਸਾਡੀ ਉਹ ਸੰਸਦ ਜੇ ਇਹ ਨਾ ਹੋਂਦੀ ਤਾਂ ਅੱਜ ਅਸੀਂ ਮੈਂ ਜਿੱਥੇ ਹਾਂ ਹੁੰਦਾ ਜੇ ਸ਼ਰਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਲ ਕਰ ਸਾਂਝੀ ਕਰਨਾ ਚਾਹਾਂ ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ ਜਦੋਂ ਸਾਡੇ ਜਿਹਦੇ ਬਾਪ ਨੇ ਜਿਹੜਾ ਕਿਹਾ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰਤਾ ਤਾਂ ਅਸੀਂ ਤੁਹਾਨੂੰ ਸੋਨੇ ਚਾਂਦੀ ਦਾ ਤੋਲ ਦੇ ਆ ਕੇ ਮੈਂ ਉਹਦੇ ਕਿਹਾ ਦੇਖਣਾ ਭਾਈ ਸਾਹਿਬ ਅਸੀਂ ਇਹ ਕੋਈ ਇੰਟਰਕੇ ਨਹੀਂ ਕਰ ਰਹੇ ਕਿ ਤੁਸੀਂ ਉਹ ਸੋਨੇ ਚਾਂਦੀ ਲੈ ਲਵੋਗੇ ਉਹ ਜਿਹੜਾ ਆਪਣੇ ਨਾਮ ਬੰਦ ਗਏ ਜਿਹਦੇ ਆਪਣਾ ਫੋਟੋ ਕਰਨਾ ਪੜਿਆ ਉਹਨੇ ਫੋਟੋ ਸੋਨੇ ਚਾਂਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕਾਉਂਟਰ 'ਤੇ ਆਪਣੀ ਧਰਤੀ ਬੰਦੀ ਆਪਣੇ ਫੋਟਾ ਲਾ ਕਰ ਰਿਹਾ ਇਸ ਕਰਕੇ ਅਸੀਂ ਇਹ ਕੰਮ ਦੇ ਸਾਹਮਣੇ ਹੋਏ ਆ ਤੁਸੀਂ ਜਤੀਰ ਕਰਨਾ ਉਹਦਾ ਲੋਕਾਂ ਨੇ تیس سال آدر اس اپنی تخت صاحب ਉਜਾ ਕਾਰਤਵਾਰਾ ਨੂੰ ਸੰਮਨਿਕ ਮੈਟਰੀ ਨੂੰ ਕਾਰਤਵਾਰਾ ਬਣਾਓ ਤਾਂ ਹੀ ਅਸੀਂ ਸੁਰੱਖਤ ਰਹਾਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਇਸ ਕਰਕੇ ਜਿਆਦਾ ਕਿਸੇ ਨੂੰ ਨਾ ਮੈਂ ਤੁਸੀਂ ਸਾਰੇ ਇੱਥੇ ਬਹੁਤ ਸ਼ਕਸ਼ੀਤਾ ਆਨੰਦ ਤੁਹਾਡਾ ਪਿਆਸਤ ਕਰ ਦੇ ਕੇ ਮੈਂ ਕਿਸੇ ਨਾਲ ਇਹ ਕਿ ਦੂਸਰੇ ਨੂੰ ਛੋਟਾ ਨਹੀਂ ਕਰਦਾ ਤੁੰਗਾ ਸਾਰਿਆਂ ਦਾ ਪਿਆਸਤ ਕਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਵਾਹ ਦੇ ਨਾਲ ਅੱਗੇ ਖੜੇ ਹੋ ਸਮਾਂ ਬਹੁਤ ਸ਼ੁਭ ਹੈ ਸਾਰਿਆਂ ਨੂੰ